ਇੱਕ ਬੀਬੀਆਂ ਲਈ ਸ਼ੇਰ ਹੈ ਜੀ। ਕਹਿੰਦੇ ਲੋਕ ਔਰਤ ਨੂੰ ਕਹਿਣ ਮਾੜਾ, ਔਰਤ ਰਹਿੰਦੀ ਇਰਾਦੇ ਪੱਕਿਆਂ ਤੇ। ਪਹਿਲਾਂ ਬੱਚਿਆਂ ਨੂੰ ਜਨਮ ਦਿੰਦੀ, ਫਿਰ ਦੁੱਧ ਪਿਲਾਉਂਦੀ, ਫਿਰ ਤੋਰਦੀ ਰਾਹ ਸੱਚਿਆਂ ਤੇ। ਜਦੋਂ ਮਰਦ ਨੇ ਇਹਨੂੰ ਪਰਖਣਾ ਚਾਹਿਆ, ਸੱਸੀ ਬਣ ਸੜੀ ਮਾਰੂਥਲਾਂ ਵਿੱਚ, ਸੋਹਣੀ ਬਣ ਤਰੀ ਕੱਚਿਆਂ ਤੇ। ਸਿੱਖ ਇਤਿਹਾਸ ਦੇ ਪੰਨੇ ਵੇਖਿਓ ਕਦੇ ਫਰੋਲ ਕੇ, ਅਣਖ ਦੀ ਖਾਤਰ ਟੋਟੇ ਗਲ ਵਿੱਚ ਪਵਾ ਲਏ ਸੀ ਬੱਚਿਆਂ ਦੇ। ਸੋ ਜੀ, ਹਰੇਕ ਕਹਿੰਦਾ ਧੀ ਬਚਾਓ, ਧੀ ਬਚਾਓ, ਧੀ ਬਚਾਓ। ਪੁੱਤ, ਇਹਦੇ ਕਾਰਨ ਹੈ ਲੋਕ ਧੀ ਜੰਮਣ ਤੋਂ ਕਿਉਂ ਡਰਦੇ ਆ? ਇਹ ਕਾਰਨ ਤੈਨੂੰ ਮੈਂ ਕੱਲਾ ਕੱਲਾ ਦੱਸਦੀ ਆ। ਕਹਿੰਦੇ ਧੀਆਂ ਕਿਹੜਾ ਰਾਤ ਨੂੰ ਉੱਠ ਉੱਠ ਖਾਂਦੀਆਂ ਨੇ, ਤੇ ਮਾਂ ਬਾਪ ਦੇ ਦੁੱਖ ਵਿੱਚ ਜੈ ਵੱਡੀਆਂ ਮਰ ਮਰ ਜਾਂਦੀਆਂ ਨੇ। ਜਦ ਜਵਾਨ ਧੀ ਵੱਲ ਲੋਕੀ ਨਜ਼ਰਾਂ ਭਰਦੇ ਨੇ, ਬਸ ਇਸੇ ਗੱਲੋਂ ਲੋਕ ਧੀ ਜੰਮਣ ਤੋਂ ਡਰਦੇ ਨੇ। ਕਹਿੰਦੇ ਧੀਆਂ ਧਨ ਬਗਾਨਾ, ਇਹ ਬਗਾਨਾ ਰਹਿਣਗੀਆਂ। ਮੈਨੂੰ ਇਹ ਵੀ ਦੱਸੋ ਫਿਰ ਇਹ ਆਪਣਾ ਕਿਹਨੂੰ ਕਹਿਣਗੀਆਂ? ਅੱਜ ਕੱਲ੍ਹ ਤਾਂ ਪੈਸੇ ਦੀ ਖਾਤਰ ਡਾਕਟਰ ਵਿਕ ਜਾਂਦੇ, ਅੱਜ ਕੱਲ੍ਹ ਤਾਂ ਪੈਸੇ ਦੀ ਖਾਤਰ ਡਾਕਟਰ ਵਿਕ ਜਾਂਦੇ, ਤਾਂਹੀਓ ਧੀਆਂ ਦੇ ਭਰੂਣ ਕੁੱਖਾਂ ਵਿੱਚ ਮਰਦੇ ਨੇ। ਬਸ ਇਸੇ ਗੱਲੋਂ ਲੋਕ ਧੀ ਜੰਮਣ ਤੋਂ ਡਰਦੇ ਨੇ। ਕਹਿੰਦੇ ਬਾਬਲ ਤਾਂ ਵਿੱਤ ਤੋਂ ਵੱਧ ਹੋ ਕੇ ਧੀ ਨੂੰ ਦਾਜ ਵੀ ਦੇ ਦਿੰਦਾ, ਬਣਦਾ ਤਣਦਾ ਲਾਗੀਆਂ ਤਾਈਂ ਲਾਗ ਵੀ ਦੇ ਦਿੰਦਾ। ਸਹੁਰੇ ਘਰ ਵਿੱਚ ਬਗਾਨੀ ਧੀ ਨੂੰ ਮਾਰਨ ਲਈ ਜਦ ਸਕੀਮਾਂ ਘੜਦੇ ਨੇ, ਬਸ ਇਸੇ ਗੱਲੋਂ ਲੋਕ ਧੀ ਜੰਮਣ ਤੋਂ ਡਰਦੇ ਨੇ। ਜਦ ਧੀ ਦੀ ਗਲਤੀ ਕਰਕੇ ਬਾਬਲ ਦੀ ਨੀਵੀਂ ਪੈ ਜਾਂਦੀ, ਮਾਂ ਕਹਿੰਦੀ ਮੈਂ ਤੇਰੇ ਜੰਮਦੀ ਦੇ ਗਲ ਗੂਠਾ ਦੇ ਦਿੰਦੀ, ਅੱਖੀਆਂ ਭਰ ਕੇ ਕਹਿ ਜਾਂਦੀ, ਫਿਰ ਕੁੜੇ ਤਾਨਿਆਂ ਦੀ ਅੱਗ ਵਿੱਚ ਅੰਮਾਂ ਜਾਏ ਸੜਦੇ ਨੇ। ਬਸ ਇਸੇ ਗੱਲੋਂ ਲੋਕ ਧੀ ਜੰਮਣ ਤੋਂ ਡਰਦੇ ਨੇ, ਇਸੇ ਗੱਲੋਂ ਲੋਕ ਧੀ ਜੰਮਣ ਤੋਂ ਡਰਦੇ ਨੇ।
ਕਹਿੰਦਾ ਕਿੱਥੋਂ ਆਇਆ, ਕਿੱਧਰ ਚੱਲਿਆ, ਇਹ ਗੱਲ ਮੁੰਡੇ ਬਾਪੂ ਨੂੰ ਪੁੱਛਣ ਨਹੀਂ ਦਿੰਦੇ। ਉਹ ਟੱਬਰ ਭਾਵੇਂ ਰੁੱਸਦਾ ਸਾਰਾ ਰੁੱਸ ਜਾਵੇ, ਪਰ ਮਗਰ ਜਿਹੜੀ ਦੇ ਲੱਗੇ ਉਹਨੂੰ ਰੁੱਸਣ ਨਹੀਂ ਦਿੰਦੇ। ਮੱਖਣ ਬਰਾੜਾ ਘਰ ਚੋਂ ਪੈਸੇ ਲੈਂਦੇ ਫੀਸਾਂ ਭਰਨ ਲਈ, ਪਰ ਸਹੇਲੀ ਆਪਣੀ ਦੇ ਫੋਨ ਚੋਂ ਪੈਸੇ ਮੁੱਕਣ ਨਹੀਂ ਦਿੰਦੇ, ਮੁੱਕਣ ਨਹੀਂ ਦਿੰਦੇ।
ਇਹਦੇ ਉਲਟ ਧੀ, ਇੱਕ ਇਹਦੇ ਉਲਟ ਗੱਲ ਲਿਖੀ ਹੈ ਜੀ। ਇੱਕ ਗਰੀਬ ਦੀਆਂ ਤਿੰਨ ਧੀਆਂ, ਗਰੀਬ ਬਾਪ ਦਿਹਾੜੀ ਕਰਦਾ ਹੈ, ਉਹਦੀ ਇੱਕ ਧੀ ਪੜ੍ਹ ਲਿਖ ਕੇ ਜੱਜ ਬਣ ਜਾਂਦੀ ਹੈ ਤੇ ਉਹਦੇ ਪਿੰਡ ਪ੍ਰੋਗਰਾਮ ਰੱਖਿਆ ਜਾਂਦਾ ਜੀ, ਮੇਰੀ ਲਾਸਟ ਦੀ ਗੱਲ ਹੈ। ਉਹਦੇ ਪਿੰਡ ਪ੍ਰੋਗਰਾਮ ਰੱਖਿਆ ਜਾਂਦਾ ਹੈ, ਗਰੀਬ ਦੇ ਬਾਪ ਨੂੰ ਸਟੇਜ ਤੇ ਲਿਆਂਦਾ ਜਾਂਦਾ ਹੈ ਵੀ ਲੀਡਰ ਸਾਹਿਬਾਨ ਬੈਠੇ ਐ, ਇਲਾਕੇ ਦੀਆਂ ਸ਼ਖਸੀਅਤ ਬੈਠੀਆਂ, ਤੂੰ ਦੋ ਸ਼ਬਦ ਬੋਲ। ਉਹ ਤਾਂ ਕੁੜੇ ਸਟੇਜ ਤੋਂ ਥੱਲੇ ਉਤਰ ਕੇ ਭੱਜ ਗਿਆ ਵੀ ਮੈਂ ਨਹੀਂ ਬੋਲਣਾ। ਕਹਿੰਦੇ ਕਿਉਂ ਨਹੀਂ ਬੋਲਣਾ? ਕਹਿੰਦਾ ਮੇਰਾ ਤੇ ਮੇਰੀ ਧੀ ਦਾ ਅੱਜ ਭੇਤ ਖੁੱਲ੍ਹ ਜੂ ਜੇ ਮੈਂ ਬੋਲ ਪਿਆ। ਮਜਬੂਰਨ ਕਲੱਬ ਦੇ ਮੈਂਬਰ ਉਸ ਲੜਕੀ ਦੇ ਬਾਪ ਨੂੰ ਸਟੇਜ ਤੇ ਲੈ ਕੇ ਆਉਂਦੇ ਐ ਤੇ ਉਹ ਫਿਰ ਕੀ ਕਹਿੰਦਾ?
ਕਹਿੰਦਾ ਲੋਕੋ, ਮੈਂ ਤਾਂ ਸੱਚ ਕਹਾਣੀ ਦੱਸਦਾ ਹਾਂ, ਮੈਂ ਤਾਂ ਧੀਆਂ ਕਰਕੇ ਬਸਦਾ ਹਾਂ। ਇਹ ਤਾਂ ਰੱਬ ਵੱਲ ਮੂੰਹ ਕਰ ਹੱਸਦੀ ਸੀ ਤੇ ਗੂਠਾ ਜਾਂਦੀ ਚੱਬੀ ਸੀ। ਆ ਜਿਹੜੀ ਧੀ ਮੇਰੀ ਜੱਜ ਬਣੀ ਐ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ। ਫੇਰ ਮੈਂ ਸੋਚਿਆ, ਇਹ ਕਮਲੀ, ਇਹ ਕੁੱਤਿਆਂ ਦੇ ਮੂੰਹ ਆ ਜਾਂਦੀ। ਚੰਗੀ ਗੱਲ ਘੱਟ ਹੀ ਸੁਣਦੇ ਹੁੰਦੇ ਆ। ਫੇਰ ਮੈਂ ਸੋਚਿਆ, ਇਹ ਕਮਲੀ ਕਿਤੇ ਕੁੱਤਿਆਂ ਦੇ ਮੂੰਹ ਆ ਜਾਂਦੀ, ਇਹਨੂੰ ਨੋਚ ਨੋਚ ਕੇ ਖਾ ਜਾਣਾ ਸੀ, ਹੋ ਜਾਣੀ ਸੀ ਜਾਹ ਜਾਂਦੀ, ਮਾਸ ਵੀ ਇਹਦਾ ਛੱਡਣਾ ਨਹੀਂ ਸੀ, ਨਾ ਛੱਡਣੀ ਇਹਦੀ ਕੋਈ ਹੱਡੀ ਸੀ। ਲੋਕੋ, ਆ ਜਿਹੜੀ ਧੀ ਮੇਰੀ ਜੱਜ ਬਣੀ ਐ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ। ਕਹਿੰਦਾ ਚੁੱਕ ਕੇ ਇਹਨੂੰ ਮੈਂ ਪਿੰਡ ਲੈ ਆਇਆ, ਘਰ ਵਾਲੀ ਨੇ ਦੁੱਧ ਛਾਤੀ ਦਾ ਪਿਲਾਇਆ, ਡਾਕਟਰ ਸੱਦ ਕੇ ਮਲ੍ਹਮ ਪੱਟੀ ਕਰਾਈ, ਰਗੜੀ ਝਾੜੀਆਂ ਵਿੱਚ ਜਿਹੜੀ ਇਹਨੇ ਅੱਡੀ ਸੀ। ਆ ਜਿਹੜੀ ਧੀ ਮੇਰੀ ਜੱਜ ਬਣੀ ਐ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ। ਆਏ ਪੁੱਤਰਾਂ ਆਲਿਓ, ਸੋਨੂੰ ਕਿਉਂ ਦੁੱਖ ਧੀ ਜੰਮੀ ਦਾ, ਇਹ ਤਾਂ ਭਾਈ ਨਿੱਘ ਭਾਲਦੀ ਮਮਤਾ ਦਾ, ਦੁੱਧ ਭਾਲਦੀ ਅੰਮੀ ਦਾ। ਚੱਕ ਕੇ ਮੈਂ ਸੀਨੇ ਨਾਲ ਲਾ ਲਈ ਸੀ, ਮੈਨੂੰ ਦਿਸੀ ਰੂਹ ਇਹਦੇ ਵਿੱਚੋਂ ਰੱਬੀ ਸੀ। ਆ ਜਿਹੜੀ ਧੀ ਮੇਰੀ ਜੱਜ ਬਣੀ ਐ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ, ਇਹ ਮੈਨੂੰ ਝਾੜੀਆਂ ਵਿੱਚੋਂ ਲੱਭੀ ਸੀ। ਇੱਕ ਧਨੀ ਰਾਮ ਸੇਠ ਜੜਾ ਪੱਟੀਆਂ ਵਾਲਾ ਮੈਨੂੰ 10 ਰੁਪਏ ਦੇ ਗਿਆ ਤੇ ਮੈਂ ਉਹਦੀ ਇੱਜ਼ਤ ਬਣਾਈ। ਮੈਂ ਕਿਹਾ, ਧਨੀ ਰਾਮ ਸੇਠ ਸਪੈਸ਼ਲ ਚਾਚੀ ਲੁਤਰੋ ਨੂੰ 100 ਰੁਪਏ ਮਾਣ ਕਰਦਾ ਹੈ। ਉਹ ਤਾਂ ਕੁੜੇ ਅੱਧੇ ਘੰਟੇ ਬਾਅਦ ਮੇਰੇ ਦੁਆਲੇ ਹੋਇਆ ਖੜ੍ਹਾ, ਕਹਿੰਦਾ, ਚਾਚੀ ਮੇਰੀ ਨਿਗਾਹ ਕਮਜ਼ੋਰ ਆ, ਦੇਣੇ 10 ਸੀ, ਗਲਤੀ ਨਾਲ 100 ਦੇ ਗਿਆ, ਮੇਰੇ 90 ਮੋੜ। ਆ ਹੁਣ ਬੰਦਿਆਂ ਦੀ ਹਿੰਡ ਦੱਸ ਦਿਆਂ।
ਚਾਚੀ, ਦੱਸ ਹੀ ਦੇ।
ਪੜ੍ਹਾਈ ਲਿਖਾਈ ਦਾ ਯੁੱਗ ਆ ਭਾਈ। ਆ ਸਾਡਾ ਗਵਾਂਢੀ ਕਰਤਾਰਾ, ਸਾਰਾ ਟੱਬਰ ਅਨਪੜ੍ਹ ਰੱਖ ਲਿਆ।
ਫੇਰ?
ਪੁੱਤ ਅਨਪੜ੍ਹ, ਪੋਤੇ ਅਨਪੜ੍ਹ, ਪੜਪੋਤੇ ਅਨਪੜ੍ਹ।
ਸਾਰਾ ਟੱਬਰ ਹੀ ਅਨਪੜ੍ਹ।
ਹੋਰ ਜਦੋਂ 80 ਦੇ 5 ਦਾ ਹੋਇਆ ਪੁੱਤ, ਬੁੜ੍ਹੇ ਦੀ ਕਿਤੇ ਲੱਤ ਲੀਲੀ ਹੋਣ ਲੱਗ ਗਈ ਤੇ ਅਨਪੜ੍ਹ ਟੱਬਰ ਸੀ, ਪਿੰਡ ਵਾਲੇ ਡਾਕਟਰ ਕੋਲੇ ਲੈ ਗਏ।
ਫੇਰ?
ਉਹ ਆਂਹਦਾ ਤੁਹਾਡੇ ਬਾਪੂ ਦੇ ਕੈਂਸਰ ਹੋ ਗਿਆ।
ਲੱਤ ਨੀਲੀ ਵੇਖ ਕੇ ਕੈਂਸਰ ਹੋ ਗਿਆ?
ਹੋਰ ਚੱਕ ਕੇ ਲੱਤ ਵੱਢਤੀ। 1.5 ਮਹੀਨੇ ਬਾਅਦ ਦੂਜੀ ਲੱਤ ਲੀਲੀ ਹੋਣ ਲੱਗ ਗਈ ਤੇ ਡਾਕਟਰ ਆਂਹਦਾ ਕੈਂਸਰ ਇਧਰੋਂ ਚੱਲ ਕੇ ਤੇ ਇਧਰਲੀ ਲੱਤ ਚ ਆ ਗਿਆ।
ਦੂਜੀ ਲੱਤ ਚਲਾ ਗਿਆ।
ਦੂਜੀ ਵੀ ਵੱਢਤੀ।
ਦੋਨੇ ਲੱਤਾਂ ਵੱਢਤੀਆਂ।
ਜਦੋਂ ਮੈਂ ਪਤਾ ਲੈਣ ਗਈ ਗਾਹਾਂ, ਕੋਈ ਪੜ੍ਹਿਆ ਲਿਖਿਆ ਸਰਪੰਚ ਸਾਹਿਬ ਵਰਗਾ ਬੈਠਾ, ਉਹ ਕਹਿੰਦਾ, ਭਾਈ ਮੁੜ ਕੇ ਵੇਲਾ ਹੱਥ ਨਹੀਂ ਆਉਣਾ, ਤੁਸੀਂ ਐਂ ਕਰਦੇ ਕਰਦੇ ਬੁੜ੍ਹਾ ਮਾਰ ਲਓਗੇ, ਇਹਨੂੰ ਚੰਗੇ ਡਾਕਟਰ ਨੂੰ ਦਿਖਾਓ ਜਿਹਨੇ ਘੱਟੋ ਘੱਟ MBBS MD degree ਕੀਤੀ ਹੋਵੇ।
ਤੇ ਚਾਚੀ, ਕਿਹੜੇ ਡਾਕਟਰ ਕੋਲ ਲੈ ਕੇ ਗਏ?
ਪੁੱਤ, ਐਂਬੂਲੈਂਸ ਮੰਗਾ ਲਈ, ਸਾਰੀ ਲੱਲੀ ਛੱਲੀ ਵਿੱਚੇ ਕੋਈ ਸੀਟਾਂ ਥੱਲੇ ਲੁੱਕ ਗਏ ਜਵਾਕ ਵੀ ਚੰਡੀਗੜ੍ਹ ਚੱਲੇ ਆ। ਮੈਂ ਕਿਹਾ ਪੁੱਤਰਾਂ ਨੇ ਉਤਰੋ ਥੱਲੇ, ਸ਼ਿਮਲੇ ਨਹੀਂ ਚੱਲੇ।
ਪੁੱਤ, ਦੋ ਚਾਰ ਤਾਂ ਮੈਂ ਖਿੱਚ ਕੇ ਤਾਰ ਤੇ।
ਫੇਰ?
ਜਾ ਕੇ ਬੁੜਾ ਐਡਮਿਟ ਕਰਾਤਾ, ਡਾਕਟਰ ਨੇ ਅਲਟਰਾਸਾਊਂਡ ਕੀਤਾ, ਰਿਪੋਰਟਾਂ ਲੈਤੀਆਂ।
ਕੀ ਆ ਰਿਪੋਰਟਾਂ 'ਚ?
ਰਿਪੋਰਟਾਂ 'ਚ ਕੱਖ ਵੀ ਨਹੀਂ ਆਇਆ।
ਕੱਖ ਵੀ ਨਹੀਂ ਆਇਆ? ਕੈਂਸਰ ਨਹੀਂ ਆਇਆ?
ਡਾਕਟਰ ਕਹੀ ਜਾਵੇ ਅਨਪੜ੍ਹ ਟੱਬਰ ਨੂੰ ਵੀ ਤੁਹਾਡੇ ਬਾਪੂ ਨੂੰ ਕੋਈ ਕੈਂਸਰ ਨਹੀਂ, ਤੇ ਅਨਪੜ੍ਹ ਟੱਬਰ ਆਖੀ ਜਾਵੇ ਸਾਡੇ ਬਾਪੂ ਦੀਆਂ ਲੱਤਾਂ ਲੀਲੀਆਂ ਹੁੰਦੀਆਂ ਉਹ। ਫੇਰ ਡਾਕਟਰ ਕਹਿੰਦਾ, ਅਨਪੜ੍ਹ ਟੱਬਰੋ, ਘਰੇ ਜਨਾਨੀਆਂ ਨੂੰ ਕਹੋ ਕੱਪੜਿਆਂ ਨੂੰ ਨੀਲ ਘੱਟ ਦਿਆ ਕਰਨ, ਬੁੜੇ ਦੀ ਤਾਂ ਨੀਕਰ ਦਾ ਰੰਗ ਨਿਕਲਦਾ।
ਅੱਛਾ ਅੱਛਾ, ਲੈ ਬਾਈ।
ਪੜ੍ਹਾਈ ਲਿਖਾਈ ਜ਼ਰੂਰੀ ਹੈ ਪੁੱਤ।
ਇਹ ਤੇਰੇ ਜੀਜੇ ਦੀ ਕਰਤੂਤ।
ਤੇ ਹੋਰ ਤੇਰੇ ਚਾਚੇ ਦੀ ਕਰਤੂਤ ਵੀ ਸੁਣ। ਰਾਤੀ ਡੱਕਿਆ ਡਕਾਇਆ ਦਾਰੂ ਦਾ ਉਹ ਆ ਗਿਆ।
ਫੇਰ?
ਕਿਤੇ ਸਰਪੰਚਾਂ ਨੇ ਪਿਆਈ ਸੀ, ਉਹਨਾਂ ਦੇ ਮੁੰਡੇ ਦਾ ਵਿਆਹ ਸੀ।
ਦੇਸੀ ਪਿਆਤੀ ਹੋਣੀ ਆ।
ਆਹੋ, ਡੱਕਿਆ ਡਕਾਇਆ ਡਾਕਟਰ ਸਾਹਿਬ ਨੂੰ ਫੋਨ ਲਾਈ ਬੈਠਾ ਅਕੇ ਡਾਕਟਰ ਸਾਹਿਬ ਛੇਤੀ ਪਹੁੰਚੋ, ਰਾਤ ਨਸ਼ੇ ਦੀ ਬਾਅਦ ਘਰ 'ਚ ਮੇਰੇ ਕੋਈ ਲੱਤ ਵੱਢ ਕੇ ਲੈ ਗਿਆ। ਮੈਂ ਫੋਨ ਫੜਿਆ, ਮੈਂ ਕਿਹਾ ਡਾਕਟਰ ਸਾਹਿਬ ਨਾ ਆਇਓ, ਚੌਰੇ ਨੇ ਦਾਰੂ ਪੀਤੀ ਹੋਈ ਹੈ, ਲੱਤਾਂ ਦੋਨੇ ਸਹੀ ਹੈ, ਮਰ ਜਾਣਾ ਪਜਾਮੇ ਦੇ ਇੱਕੇ ਪਾਸੇ ਪਾਈ ਬੈਠਾ ਹੈ।
ਉਹ ਚੱਲ ਚਾਚੀ, ਤੂੰ ਆਪਣੇ ਵਿਆਹ ਦੀ ਗੱਲ ਦੱਸ ਕੋਈ।
ਵਿਆਹ ਦੀ ਪੁੱਤ ਹੁਣ ਤਾਂ ਨਵਾਂ ਜ਼ਮਾਨਾ, ਨਵੀਆਂ ਗੁੱਡੀਆਂ, ਨਵੇਂ ਪਟੋਲੇ। ਸਾਡੇ ਤਾਂ ਤੂੜੀ ਵਾਲੇ ਕੋਠੇ 'ਚ ਮੰਜੇ ਡਹਿ ਗਏ ਸੀ। ਪਰ ਇੱਕ ਗੱਲ ਹੈ, ਮੇਰਾ ਸਗਨ ਪੈ ਗਿਆ ਸੀ।
ਸਗਨ ਪੈ ਗਿਆ ਤੇਰਾ?
ਹਾਂ, ਇੱਕ ਕੁਰਸੀ ਤੇ ਮੈਂ ਬੈਠੀ, ਦੂਜੀ ਕੁਰਸੀ ਤੇ ਤੇਰਾ ਹੋਣ ਵਾਲਾ ਚਾਚਾ ਬੈਠਾ।
ਚਾਚਾ ਬੈਠਾ।
ਨਾ ਉਹਨੇ ਮੈਨੂੰ ਬੁਲਾਇਆ, ਨਾ ਮੈਂ ਉਹਨੂੰ ਬੁਲਾਇਆ। 10 ਮਿੰਟ, 15 ਮਿੰਟ, ਅੱਧੇ ਘੰਟੇ ਬਾਅਦ ਵਿਚੋਲਾ ਸਾਹਮਣੇ ਤੇਰੇ ਹੋਣ ਵਾਲੇ ਚਾਚੇ ਕੰਨੀ ਇਸ਼ਾਰਾ ਕੀਤਾ, ਕਹਿੰਦਾ ਕੰਜਰਾ ਇਸ ਬਲਾ ਨੂੰ ਬੁਲਾ। ਫਿਰ ਪੁੱਤ ਤੇਰੇ ਚਾਚੇ ਨੇ ਚੁੱਪ ਤੋੜੀ। ਚੰਦਰੇ ਨੇ ਮੇਰੇ ਪੋਲੀ ਜਿਹੀ ਕੂਹਣੀ ਮਾਰ ਕੇ ਪਤਾ ਮੈਨੂੰ ਕੀ ਆਂਹਦਾ?
ਚਾਚੀ ਕੀ ਕਹਿੰਦਾ?
ਕਹਿੰਦਾ ਭੈਣੇ ਤੁਸੀਂ ਕਿੰਨੇ ਭੈਣ ਭਰਾ ਐ?
ਫਿਰ ਤੂੰ ਜਵਾਬ ਕੀ ਦਿੱਤਾ?
ਉਹ ਹੈ ਜੀ ਸਿੱਧਰੀ ਬੌਲੀ ਮੈਂ ਸੀ, ਮੈਂ ਕਿਹਾ ਵੀਰਾ ਪਹਿਲਾਂ ਦੋ ਸੀ, ਤੇਰੇ ਸਣੇ ਤਿੰਨ ਹੋ ਗਏ।